ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਈ ਹਾਂ ਮਾਰਕੀਟ। ਮਾਰਕੀਟ 'ਚ ਘੁੰਮਦੇ ਘੁੰਮਦੇ ਮੇਰਾ ਨਿਗਾਹ ਪਈ ਅਮਰੂਦਾਂ ਵੱਲ। ਕਿੰਨੇ ਸੋਹਣੇ ਰਜਾਈਆਂ 'ਚ ਲਪੇਟੇ ਪਏ ਨੇ, ਠੰਡ ਆ ਨਾ ਇੱਥੇ। ਗੋਰਿਆਂ ਨੇ ਪ੍ਰਾਹੁਣਿਆਂ ਵਾਂਗੂ ਰੱਖੇ ਆ। ਮੇਰਾ ਬੜੀ ਲਾਲ ਗਿੱਟਿਆਂ ਤੱਕ ਡਿੱਗੀ, ਪਰ ਜਦੋਂ ਮੈਂ ਦੇਖਿਆ ਰੇਟ, 11 ਪੀਸ ਆ ਵਿੱਚ ਤੇ ਰੇਟ ਹੈਗਾ 50 ਯੂਰੋ। ਟੈਕਸ ਪਾ ਕੇ ਮੇਰੇ ਖਿਆਲ 50 ਤੋਂ ਵੱਧ ਹੀ ਹੋ ਜਾਣੇ ਆ। ਤੇ ਖਾਣ ਨੂੰ ਕੀ, ਇਹਨਾਂ ਨੂੰ ਤਾਂ ਸ਼ੀਸ਼ੇ 'ਚ ਜੜਾਉਣ ਨੂੰ ਜੀ ਕਰਦਾ। ਤੇ ਇੰਡੀਆ ਆਪਣੇ ਸਕੀਰੀਆਂ ਵਾਲਿਆਂ ਨੂੰ ਫੋਨ ਕਰਨਾ, ਅਮਰੂਦ ਲੈ ਜਾਓ। ਪੰਜ ਸੱਤ ਵਾਰੀ ਅਮਰੂਦ ਦੇ ਕੇ ਆਉਣੇ ਤੇ ਮੁੜ ਕੇ ਅਗਲਾ ਫੋਨ ਹੀ ਨਹੀਂ ਚੱਕਦਾ ਹੁੰਦਾ ਸੀ ਵੀ ਇਹਨਾਂ ਨੇ ਤਾਂ ਅਮਰੂਦ ਹੀ ਦੇਣੇ ਨੇ। ਤੇ ਇੱਥੇ ਇਹਨਾਂ ਨੂੰ ਪ੍ਰਾਹੁਣਿਆਂ ਵਾਂਗੂ ਰੱਖਿਆ। ਰਜਾਈ ਲੈ ਲਾ ਭਾਈ, ਠੰਡ ਲੱਗ ਜੂ, ਬਾਹਰ ਠੰਡ। ਖਰੀਦ ਕੇ ਇਹਨਾਂ ਨੂੰ ਖਾਣ ਨੂੰ ਜੀ ਕਰੂਗਾ? ਇਹ ਤਾਂ ਰੱਖਣ ਵਾਲੇ ਸ਼ੀਸ਼ੇ 'ਚ ਜੜਾ ਕੇ। ਆਪਣੇ ਉੱਥੇ ਵਿਚਾਰੇ ਗਾਈਆਂ ਮੱਝਾਂ ਨੂੰ ਪਾਉਂਦੇ ਸੀ, ਬੇਰਾਂ ਵੱਟੇ ਨਹੀਂ ਕੋਈ ਇਹਨਾਂ ਨੂੰ ਪੁੱਛਦਾ, ਤੇ ਇੱਥੇ ਆਹ ਬੇਹੇ ਆ ਵਿਚਾਰੇ, ਕਿਹੜਾ ਤਾਜ਼ੇ ਆ, ਤੇ 50 ਰੁਪਈਆਂ ਦੇ। ਵਾਹਿਗੁਰੂ ਵਾਹਿਗੁਰੂ, ਅੱਗ ਹੀ ਲੱਗੀ ਪਈ।